ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼੍ਰੋਮਣੀ ਕਮੇਟੀ ਨੇ ਵੇਚ ਦਿੱਤੇ ਸੀ ਤੇ ਉਹਦੇ ਸੰਬੰਧ ਵਿੱਚ ਜਿਹੜੀ ਕਾਰਵਾਈ ਹੋਈ ਹੈ ਸ਼੍ਰੋਮਣੀ ਕਮੇਟੀ ਦੇ ਸੋਲਾਂ ਮੁਲਾਜ਼ਮਾਂ ਦੇ ਖਿਲਾਫ F F I R ਹੂੰ ਐਫ ਆਈ ਆਰ ਹੀ ਹੁੰਦੀ ਹੈ ਨਾ, ਦਰਜ ਹੋਈ ਹੈ। ਤੇ ਇਹਦੇ ਵਿੱਚ ਸਾਬਕਾ ਮੁੱਖ ਸਕੱਤਰ ਵੀ ਨੇ, ਮੈਨੇਜਰ ਹੋਊਗਾ, ਕੁਝ ਮੁਲਾਜ਼ਮ ਹੋਣਗੇ, ਪਹਿਰੇਦਾਰ ਹੋਣਗੇ। ਉਹਨਾਂ ਸੋਲਾਂ ਤੇ ਜਾਣੀ ਕਿ ਮੁਕੱਦਮਾ ਚੱਲੂਗਾ। ਮੈਂ ਜਿਹੜੀ ਬੇਨਤੀ ਕਰ ਰਹੀ ਹਾਂ, ਇਹ ਜ਼ਿਆਦਾ ਉਦਮ ਕੀਤਾ ਸੀ ਜਿਹੜੇ ਸਾਬਕਾ ਹਜੂਰੀ ਰਾਗੀ ਭਾਈ ਬਲਦੇਵ ਸਿੰਘ ਵਡਾਲਾ ਸਾਹਿਬ। ਵੈਸੇ ਕਿਹਾ ਇਹੀ ਜਾਂਦਾ ਹੈ ਸੂਤਰਾਂ ਦੇ ਹਵਾਲੇ ਤੋਂ ਵੀ ਵੀ ਅੰਦਰ ਖਾਤੇ ਵੀ ਵੀ ਅੰਦਰ ਖਾਤੇ, ਮਤਲਬ ਕਿ ਵੀ ਅੰਦਰੋਂ ਵੀ ਬਾਦਲਾਂ ਦੇ ਬੰਦੇ ਹੀ ਨੇ, ਕਿਹਾ ਇਹੀ ਜਾਂਦਾ ਹੈ ਅੰਦਰ ਖਾਤੇ, ਮਤਲਬ ਵੀ ਜਿਵੇਂ ਹੁਣ ਆਹ ਕੈਮਰੇ ਤੋਂ ਬਿਨਾਂ ਮੀਟਿੰਗ ਕਰੀਏ ਆਪਾਂ, ਬਸ ਉਹ ਗੱਲ ਵੀ ਅੰਦਰੋਂ ਬਾਦਲਾਂ ਦੇ ਬੰਦੇ ਹੀ ਹੈ। ਇਹਨਾਂ ਨੇ ਜ਼ਿਆਦਾ ਰੌਲਾ ਪਾਇਆ ਸੀ ਵੀ ਸਜ਼ਾ ਮਿਲੇ, ਸਜ਼ਾ ਮਿਲੇ, ਮਿਲ ਗਈ ਸਜ਼ਾ। ਕੁਛ ਤਾਂ ਇਹਨਾਂ ਵਿੱਚੋਂ ਮਰ ਗਏ, ਕੁਛ ਰਿਟਾਇਰ ਕਰਤੇ ਤੇ ਕੁਛ ਕੈਨੇਡਾ ਭੱਜ ਗਏ। ਕਿਹਨੂੰ ਫੜਨਾ? ਜੇ ਫੜਨਾ ਸੀ ਤਾਂ ਸੁਖਬੀਰ ਬਾਦਲ ਮੰਨਿਆ ਸਾਹਮਣੇ, ਉਹਨੂੰ ਫੜਦੇ। ਨਾ ਨਾ ਨਾ, ਮੈਂ ਉਹ ਸ਼ਬਦ ਵਰਤਨੇ ਨਹੀਂ। ਜਗਮੋਹਨ ਕੌਰ ਮਰਹੂਮ ਨੇ ਕੇ ਦੀਪ, ਉਹਨਾਂ ਦਾ ਇੱਕ ਦੁਗਾਣਾ ਸੀ, ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ। ਇਹ ਤਾਂ ਭਾਬੀਆਂ ਨੇ ਵਿਚਾਰੇ, ਇਹਨਾਂ ਕੋਲ ਕੀ ਹੁੰਦਾ ਉੱਥੇ? ਕਿਰਾਏ ਦਾ ਕਮਰਾ ਗ੍ਰੰਥੀਆਂ ਕੋਲੇ, ਕਛਹਿਰਾ, ਤੌਲੀਆ, ਇੱਕ ਬੁਰਸ਼, ਕੋਲਗੇਟ, ਇੱਕ ਦੋ ਨਿਆਣੇ, ਘਰ ਵਾਲੀ ਤੇ ਟਰੰਕ 'ਚ ਕੱਪੜੇ ਹੁੰਦੇ। ਇਹਨਾਂ ਕੋਲ ਕੀ ਹੁੰਦਾ? ਕਰਾਤੀ ਕਾਰਵਾਈ। ਅੱਛਾ, ਕੁਲਤਾਰ ਸਿੰਘ ਸੰਧਵਾਂ ਸਾਹਿਬ ਮੋਰਚੇ ਵਿੱਚ ਗਏ, ਉਹ ਕਾਪੀ ਲੈ ਕੇ ਵੀ ਅਸੀਂ ਕਾਰਵਾਈ ਕਰਤੀ। ਕੁਛ ਨਹੀਂ ਹੋਣਾ ਜਨਾਬ, ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ। ਜੇ ਹੱਥ ਪਾਉਣਾ ਹੀ ਹੈ ਨਾ, ਇੱਕ ਤਾਂ ਮੰਤਾਰ ਬਰਾੜ ਹੈ ਇਹਨਾਂ ਦਾ ਐਮਐਲਏ ਸਾਬਕਾ ਜਿਹੜਾ ਬਠਿੰਡੇ ਬੈਠਾ ਹੈ, ਉਹਦਾ ਹੱਥ ਹੈ। ਮਾਸਟਰਮਾਈਂਡ ਕੌਣ ਹੈ? ਸੁਖਬੀਰ ਬਾਦਲ ਹੈ। ਉਦੋਂ ਵੱਡਾ ਮਾਸਟਰਮਾਈਂਡ ਮਰ ਗਿਆ।
ਦੱਸੋ, ਦੋ ਤਾਂ ਹੈਗੇ ਨੇ ਹਲੇ, ਫੜੋ ਉਹਨਾਂ ਨੂੰ। ਚਲੋ ਹੁਣ ਬਾਦਲ ਸਾਹਿਬ ਨੇ ਤਾਂ ਸਿਵਿਆਂ 'ਚ ਉੱਠਣਾ ਨਹੀਂ, ਉਹ ਤਾਂ ਫੁੱਲ ਫਲ ਪਾ ਤੇ ਪਤਾ ਨਹੀਂ ਕਿੱਧਰ ਕੁੱਧਰ ਕੁਛ ਰੁਲ ਗਿਆ, ਉੱਧਰ ਕਾਹਨੂੰ ਜਾਣਾ। ਇਹਨਾਂ ਨੂੰ ਫੜੋ, ਗ੍ਰੰਥੀਆਂ ਨੂੰ ਕੀ ਫੜਨਾ? ਜੇ ਕਿਤੇ ਉਹ ਫੜ ਲਏ, ਉਹ ਕਹਿ ਦੇਣਗੇ ਵੀ ਮੈਨੂੰ ਫੋਨ ਕੀਤਾ ਸੀ ਬੀਬੀ ਜੰਗੀਰ ਕੌਰ ਨੇ। ਤੀਜੇ ਨੇ ਕਹਿਣਾ ਮੈਨੂੰ ਫੋਨ ਕੀਤਾ ਸੀ ਸਕੱਤਰ ਸਾਹਿਬ ਨੇ। ਜਦੋਂ ਸਕੱਤਰ ਸਾਹਿਬ ਨੂੰ ਮੂਧਾ ਪਾ ਕੇ ਫੇਰਿਆ ਪਟਾ, ਉਹ ਕਹੂ ਮੈਨੂੰ ਫੋਨ ਕੀਤਾ ਸੀ ਨਾਗਪੁਰ ਤੋਂ। ਕਿਹਨੇ ਕਰਾਇਆ ਸੀ? ਸੁਖਬੀਰ ਬਾਦਲ ਨੇ। ਫਿਰ ਕੀ ਕਰੋਗੇ? ਇੱਕ ਬੇਨਤੀ ਕਰਨੀ ਹੈ ਜੀ, ਮੈਂ ਬਹੁਤ ਵਾਰੀ ਇਹ ਗੱਲ ਕਹਿ ਚੁੱਕਾ, ਜਿਹੜੇ ਰਾਜਨੀਤਿਕ ਲੀਡਰ ਨੇ ਨਾ, ਇਹ ਉਹਨਾਂ ਦੀਆਂ ਕਰਤੂਤਾਂ ਨੇ। ਇੱਕ ਤਾਂ ਦਿੱਲੀ ਸਿੱਖ ਕਤਲੇਆਮ, ਇੱਕ ਜੂਨ ਚੁਰਾਸੀ ਬੇਅਦਬੀ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ, ਇਹ ਵੋਟਾਂ ਲੈਣ ਵਾਸਤੇ ਤੰਦੂਰ ਗਰਮ ਕੀਤਾ ਜਾਂਦਾ ਹੈ। ਤੇ ਜਿਹੜੀਆਂ ਸ਼ੈਤਾਨ ਜੀਆਂ ਬੀਬੀਆਂ ਹੁੰਦੀਆਂ ਨੇ, ਸ਼ੈਤਾਨ ਜੀਆਂ, ਹੁਣ ਤਾਂ ਚਲੋ ਤੰਦੂਰ ਘਰ ਘਰ ਹੋਣਗੇ, ਮੁੱਲ ਮਿਲ ਜਾਂਦਾ। ਪਹਿਲਾਂ ਚਾਰ ਪੰਜ ਘਰਾਂ ਨੇ ਇੱਕ ਘਰ ਦੇ ਵਿੱਚ ਲਾਇਆ ਹੁੰਦਾ ਸੀ ਤੇ ਕਈ ਬੀਬੀਆਂ ਵਿਚਾਰੀਆਂ ਬਾਲਣ ਪਾ ਕੇ ਤੰਦੂਰ ਗਰਮ ਕਰਦੀਆਂ ਰਹਿ ਜਾਂਦੀਆਂ ਸੀ, ਰੋਟੀਆਂ ਗਵਾਂਢਣ ਪਕਾ ਕੇ ਲੈ ਜਾਂਦੀ ਸੀ। ਉਹ ਕਹਿੰਦੀ ਸੀ ਕੱਲ੍ਹ ਨੂੰ ਮੇਰੀ ਵਾਰੀ ਆ ਜਾਊ, ਅੱਜ ਕੱਲ੍ਹ ਤੂੰ ਪਕਾ ਲਈ। ਤੇ ਇਹ ਉਹਨਾਂ ਦੀਆਂ ਕਰਤੂਤਾਂ ਨੇ, ਰੋਟੀਆਂ ਛੇਕਣੀਆਂ ਵੋਟਾਂ ਵਾਸਤੇ, ਹੋਰ ਕੁਛ ਨਹੀਂ ਇਹਦੇ ਵਿੱਚ ਨਿਕਲਣਾ ਨਾ ਨਿਕਲਿਆ। ਮਾਸਟਰਮਾਈਂਡ ਦੋ ਕੌਣ ਨੇ? ਸੁਖਬੀਰ ਬਾਦਲ ਤੇ ਮਨਤਾਰ ਬਰਾੜ। ਕਰੋ ਕਾਰਵਾਈ। ਐਫ ਆਈ ਆਰ ਤਾਂ ਬਹੁਤਿਆਂ ਤੇ ਹੈ। ਇਹੋ ਜਿਹੇ ਬੰਦੇ ਨੇ ਪੰਜਾਬ ਵਿੱਚ ਜਿਨ੍ਹਾਂ ਤੇ ਚਾਰ ਚਾਰ ਸੌ ਪੰਜ ਪੰਜ ਸੌ ਪਰਚਾ ਹੋਇਆ ਹੋਇਆ। ਉਹ ਤਾਂ ਗਾਣੇ ਲਾ ਲਾ ਰੀਲਾਂ ਪਾਉਂਦੇ ਆ, ਪਰਚੇ ਤਾਂ ਮਰਦਾਂ ਤੇ ਹੀ ਪੈਂਦੇ ਆ। ਫਿਰ ਕੀ ਕਰੋਗੇ? ਕੁਛ ਨਹੀਂ ਨਿਕਲਣਾ। ਜਿਨ੍ਹਾਂ ਨੇ ਬੇਅਦਬੀ ਕਰਵਾਈ ਹੈ ਨਾ, ਉਹ ਤਾਂ ਸ਼੍ਰੋਮਣੀ ਕਮੇਟੀ ਦਾ ਨਹੀਂ, ਸ਼੍ਰੋਮਣੀ ਕਮੇਟੀ ਦਾ ਨਹੀਂ, ਅਕਾਲੀ ਦਲ ਦਾ ਪ੍ਰਧਾਨ ਹੈ ਸੁਖਬੀਰ ਬਾਦਲ, ਜਿਹਨੇ ਬੇਅਦਬੀ ਕਰਾਈ ਹੈ। ਅੱਛਾ, ਹੁਣ ਇੱਕ ਹੋਰ ਤੀਰ ਚਲਾ ਦਈਏ ਮਾੜਾ ਜਿਹਾ, ਤੇ ਇਹਦੇ ਨਾਲ ਹੋਰ ਕੌਣ ਸੀ? ਸਰਸੇ ਵਾਲੀ ਕਤੀੜ ਬਲਾਤਕਾਰੀ ਜਿਹੜਾ ਜੇਲ੍ਹ 'ਚ ਬੈਠਾ ਹੈ।
ਉਧਰ ਨੂੰ ਮੂੰਹ ਕਰੋ ਮਾੜਾ ਜਿਹਾ। ਪਤਾ ਹੈ ਵੀ ਅਗਲਿਆਂ ਦੀ ਦਿੱਲੀ ਤੱਕ ਚੱਲਦੀ ਹੈ, ਜੇ ਉਧਰ ਨੂੰ ਮੂੰਹ ਕਰ ਲਿਆ ਪਤਾ ਨਹੀਂ ਕੀ ਹੋਊ। ਪਤਾ ਹੈ ਅਗਲਿਆਂ ਨੂੰ, ਅਗਲਿਆਂ ਨਾਲ ਬਣਦੀ ਹੈ ਅਗਲਿਆਂ ਦੀ। ਉਧਰ ਨੂੰ ਮੂੰਹ ਕਰਨਾ ਨਹੀਂ ਅਸੀਂ, ਤੇ ਨਾ ਹੀ ਸਾਨੂੰ ਕਰਨ ਦੀ ਲੋੜ ਹੈ। ਅਸੀਂ ਤਾਂ ਬਸ ਲੋਕਾਂ ਨੂੰ ਖੁਸ਼ ਕਰਨਾ। ਹੁਣ ਬਾਅਦ ਦੇ ਵਿੱਚ ਡਰਾਮੇ ਹੋਣੇ, ਦਵਾਤੀ ਨਾ ਫਿਰ ਸਜ਼ਾ, ਚਲਾਤਾ ਨਾ ਮੁਕੱਦਮਾ, ਫਿਰ ਉਗਰਾਹੀਆਂ ਕਰਨੀਆਂ ਨੇ। ਕਿਤੇ ਅਮਰੀਕਾ ਫੋਨ ਜਾਓ, ਕੈਨੇਡਾ ਜਾਓ, ਇੰਗਲੈਂਡ ਜਾਓ, ਪਾਓ ਸਾਡੇ ਅਕਾਊਂਟਾਂ ਵਿੱਚ ਪੈਸੇ। ਆਹ ਧੰਦਾ ਬਸ, ਹੋਰ ਕੁਛ ਨਹੀਂ। ਇਸੇ ਕਰਕੇ ਤਾਂ ਜਦੋਂ ਬਾਬੇ ਨਾਨਕ ਨੇ ਕਿਹਾ ਨਾ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਿਸੋਆ, ਉਦੋਂ ਇਹ ਗੋਲਕਾਂ ਦੀ ਜਿਹੜੀ ਨੌਬਤ ਸੀ ਨਾ, ਇਹ ਖਤਮ ਕੀਤੀ ਸੀ। ਇਹ ਤਾਂ ਬਾਅਦ ਦੇ ਵਿੱਚ ਇਹ ਨਰੈਣੂ ਮਹੰਤਾਂ ਨੇ ਸਾਰਾ ਕੁਝ ਕੀਤਾ। ਜਿਹੜੇ ਸਰੂਪ ਇਹਨੇ ਛਾਪ ਛਾਪ ਇਹਨਾਂ ਨੇ ਰੱਖੇ ਨੇ ਨਾ, ਇਹਨਾਂ ਦਾ ਧੰਦਾ ਸੀ, ਦੁਕਾਨਦਾਰੀਆਂ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤਾਂ ਇੱਕੋ ਹੀ ਪ੍ਰਕਾਸ਼ ਕੀਤਾ ਦਰਬਾਰ ਸਾਹਿਬ ਦੇ ਵਿੱਚ, ਬਾਕੀ ਤਾਂ ਸਾਰੇ ਇਹਨਾਂ ਨੇ ਆਪ ਕੀਤੇ ਆ, ਆਪ ਕੀਤੇ ਆ ਸਾਰੇ। ਹੁਣ ਮੈਨੂੰ ਕਹਿਣਗੇ ਤੂੰ ਪਾਠ ਨਹੀਂ ਕਰਦਾ। ਕਰਦੇ ਆ ਜੀ, ਬਹੁਤ ਕਰਦੇ ਆ, ਜਦੋਂ ਜੀ ਕਰਦਾ ਉਦੋਂ ਹੀ ਕਰਦੇ ਆ। ਆ ਫੋਨ ਦੇ ਵਿੱਚ ਸਾਰਾ ਕੁਝ ਪਿਆ, ਬੋਲੋ ਕੀ ਸੁਣਾਵਾਂ, ਇਹਦੇ ਵਿੱਚ ਪਿਆ ਸਾਰਾ ਕੁਝ। ਇਹ ਤਾਂ ਦੁਕਾਨਦਾਰੀਆਂ ਨੇ। ਇੱਕ ਸੱਜਣ ਨੇ ਮੈਨੂੰ ਇੱਕ ਦਿਨ ਹਸਾਇਆ ਬਹੁਤ। ਉਹ ਗ੍ਰੰਥੀ ਸਿੰਘ ਪ੍ਰਕਾਸ਼ ਕਰਕੇ ਆ ਗਿਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਆ ਗਿਆ। ਉਹ ਕਹਿੰਦਾ ਲਾਤਾ ਫਿਰ ਬਾਬੇ ਨੂੰ ਕੰਮ ਤੇ। ਪ੍ਰਧਾਨ ਬੁੜਕ ਕੇ ਕਹਿੰਦਾ ਕਿਉਂ? ਕਹਿੰਦਾ ਤੁਸੀਂ ਤਾਂ ਤਾਸ਼ ਕੁੱਟੀ ਜਾਂਦੇ ਹੋ ਗੁਰਦੁਆਰੇ 'ਚ ਬੈਠੇ। ਗੁਰੂ ਸਾਹਿਬ ਪ੍ਰਕਾਸ਼ ਤਾਂ ਕੀਤਾ ਵੀ ਗੋਲਕ ਰੱਖੀ ਹੈ ਮੂਹਰੇ, ਮੱਥਾ ਟੇਕਣ ਵਾਲੇ ਆਉਣਗੇ, ਅਰਦਾਸਾਂ ਕਰਾਂਗੇ, ਆਹੀ ਕੰਮ ਹੈ। ਇਹ ਕੌੜਾ ਸੱਚ ਹੈ। ਜਿਨ੍ਹਾਂ ਨੇ ਬੇਅਦਬੀ ਕਰਵਾਈ ਹੈ ਉਹ ਤਿੰਨ ਬੰਦੇ ਹੈ ਜੀ। ਦੋ ਤਾਂ ਸਾਡੇ ਸਿੱਖਾਂ ਵਿੱਚੋਂ ਨੇ, ਸੁਖਬੀਰ ਬਾਦਲ, ਮੰਤਾਰ ਬਰਾੜ ਤੇ ਵੱਡੇ ਬਾਦਲ ਸਾਹਿਬ ਚੜ੍ਹਾਈ ਕਰ ਗਏ, ਅਕਾਲ ਚਲਾਣਾ ਕਰ ਗਏ। ਸਰਸੇ ਵਾਲੀ ਕਤੀੜ ਜੇਲ੍ਹ 'ਚ ਹੈ। ਕਰ ਲੋ ਕੀ ਕਰਨਾ। ਹਾਂ, ਤੁਸੀਂ ਪਰਚੇ ਕਰਵਾਤੇ, ਤੁਹਾਡੀ ਦੁਕਾਨ ਵਧੀਆ ਚੱਲੂ, ਉਗਰਾਹੀਆਂ ਗੁਰੂਹੀਆਂ ਕਰ ਲਿਓ ਬਾਅਦ ਦੇ ਵਿੱਚ, ਬਸ ਇੰਨਾ ਹੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।